ਅਸੀਂ ਭਾਈ ਸਤਿਅਮ ਜਿਊਲਰ ਕਿੱਥੇ ਗਏ?
ਸਤਿਅਮ ਜਿਊਲਰ।
ਹਾਂਜੀ, ਤੇ ਫਿਰ
ਓਹੋ ਹੋ, ਕੀ ਗੱਲ ਹੋ ਗਈ?
ਬਾਈ ਬਾਈ, ਥੱਲੇ ਬੈਠ, ਥੱਲੇ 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 ਥੱਲੇ, ਕੈਸ਼ ਕੱਟ।
ਹੋ ਗਈ, ਹੋ ਗਿਆ ਭਰਾ। ਕੈਸ਼ ਇੱਥੇ ਹੈਗਾ।
ਕੱਟ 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 ਕੱਟ। ਬਾਹਰ ਦਾ, ਬਾਹਰ ਦੀ ਚਾਬੀ ਦੇ।
ਕਿਹੜੀ ਬਾਤ ਦੀ ਚਾਬੀ ਭਰਾਵਾ?
ਬਾਹਰ ਦੀ ਚਾਬੀ ਦੇ ਖਾਣੇ।
ਉਹ ਨਹੀਂ ਚੁੱਕਣੀ ਹੈਗੀ ਭਰਾਵਾ।
ਬਸ ਇਹ ਤੇ ਬਹਿ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਗੋਲੀ ਵੱਜ ਜਾਣੀ।
ਬੈਠਾ ਰਹਿ, ਬੈਠਾ ਬੈਠਾ।
ਇਹ ਬਾਹਰ ਬੰਦ ਕਰ ਤੇ ਚੁੱਪ ਕਰਕੇ ਬਹਿ ਜਾ ਇੱਥੇ। ਇਹਨੂੰ ਹੀ ਲਿਆ ਸਕੂਲ ਚ ਨਹੀਂ ਮੈਂ।
ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਹੋ ਚੁੱਕੇ ਨੇ ਕਿ ਉਹਨਾਂ ਨੂੰ ਹੁਣ ਕਾਨੂੰਨ ਦਾ ਕੋਈ ਡਰ ਦਿਖਦਾ ਨਜ਼ਰ ਨਹੀਂ ਆ ਰਿਹਾ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ, ਜਿੱਥੇ ਲੁਟੇਰਾ ਬੜੇ ਹੀ ਆਰਾਮ ਦੇ ਨਾਲ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਉਂਦਾ ਹੈ। ਪੂਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ, ਚਿੱਟੇ ਰੰਗ ਦੀ ਐਕਟਿਵਾ ਤੇ ਇੱਕ ਲੁਟੇਰਾ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ, ਪਿਸਤੌਲ ਦਿਖਾ ਕੇ ਦੁਕਾਨਦਾਰ ਨੂੰ ਧਮਕਾਉਂਦਾ ਹੈ। ਸੁਨਿਆਰੇ ਨੂੰ ਧਮਕਾਉਣ ਤੋਂ ਬਾਅਦ ਉਸਦੇ ਗੱਲੇ ਦੇ ਵਿੱਚੋਂ ਪੈਸੇ ਲੈ ਕੇ ਰਫੂ ਚੱਕਰ ਹੋ ਜਾਂਦਾ ਹੈ। ਤਾਂ ਚਿੱਟੇ ਦਿਨ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕਿਵੇਂ ਲੁਟੇਰੇ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਸੀਸੀਟੀਵੀ ਦੇ ਵਿੱਚ ਤਸਵੀਰਾਂ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋਈ ਹੈ। ਦੇਖਿਆ ਜਾ ਸਕਦਾ ਹੈ ਕਿਵੇਂ ਪਿਸਤੌਲ ਦੀ ਨੋਕ ਦੇ ਉੱਤੇ ਇਸ ਲੁਟੇਰੇ ਦੇ ਵੱਲੋਂ ਦੁਕਾਨਦਾਰ ਨੂੰ ਨਿਸ਼ਾਨਾ ਬਣਾਇਆ ਗਿਆ। ਦਿਨ ਦਿਹਾੜੇ ਸੁਨਿਆਰੇ ਦੀ ਦੁਕਾਨ ਤੇ ਇਹ ਲੁੱਟ ਕੀਤੀ ਗਈ ਹੈ। ਗਨ ਪੁਆਇੰਟ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਪੂਰਾ ਮਾਮਲਾ ਅੰਮ੍ਰਿਤਸਰ ਦੇ ਪੈਂਦੇ ਗੇਟ ਹਕੀਮਾ ਦਾ ਹੈ।